ਖਬਰ ਗੁਰਾਇਆ ਤੋਂ ਹੈ, ਜਿੱਥੇ ਕਿ ਭੇਤ ਭਰੇ ਹਾਲਾਤਾਂ ਵਿੱਚ ਬ੍ਰੈਡ ਕੰਪਨੀ ਦੀ ਗੱਡੀ ਨੂੰ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਅੱਗ ਨਾਲ ਕਿਸੇ ਵੀ ਪ੍ਰਕਾਰ ਦਾ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ, ਜਦਕਿ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਜਾਣਕਾਰੀ ਸਾਂਝੀ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਬ੍ਰੈਡ ਕੰਪਨੀ ਦੀ ਗੱਡੀ ਗੁਰਾਇਆ ਤੋਂ ਲੁਧਿਆਣਾ ਵਾਲੀ ਸਾਈਡ ਜਾ ਰਹੀ ਸੀ ਕਿ ਰਸਤੇ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਗੱਡੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਗੱਡੀ ਚਾਲਕ ਗੱਡੀ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਿਲੌਰ ਤੋਂ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਤੇ ਜਿਨ੍ਹਾਂ ਨੇ ਅੱਗ ਉੱਤੇ ਬੜੀ ਹੀ ਮੁਸ਼ਕਲ ਨਾਲ ਕਾਬੂ ਪਾਇਆ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸਰ, ਮੇਰਾ ਨਾਮ ਅਮਰੀਕ ਸਿੰਘ ਹੈ ਜੀ, ਮੈਂ ਫਾਇਰ ਸਟੇਸ਼ਨ ਫਿਲੌਰ ਤੋਂ ਹਾਂ। ਤੇ ਸਰ, ਅੱਗ ਮਤਲਬ ਲੱਗੀ ਜਦੋਂ 2 ਕੁ ਮਿੰਟ ਦੇ ਵਿੱਚ ਅਸੀਂ ਇੱਥੇ ਗਰਾਏ ਖੜੇ ਸੀਗੇ, ਤਕਰੀਬਨ 1-1.5 ਮਿੰਟ 'ਚ ਪਹੁੰਚ ਗਏ। ਦੂਜੀ ਗੱਡੀ ਮਤਲਬ 2 ਕੁ ਮਿੰਟ ਤੱਕ ਫਿਲੌਰੋਂ ਆਈ ਆ ਤੇ ਆਉਣ ਸਾਰ ਦੇਖਿਆ ਤਾਂ ਅੱਗ ਮਤਲਬ ਬਹੁਤ ਜ਼ਿਆਦਾ ਸੀ। ਡਰਾਈਵਰ ਵੀ ਮਤਲਬ ਇਹਦਾ ਇੱਥੇ ਨੇੜੇ ਹੈ ਨਹੀਂ ਸੀਗਾ, ਉਹ ਵੀ ਫਰਾਰ ਸੀਗਾ। ਤੇ ਮਤਲਬ ਉੱਦਾਂ ਗੱਡੀ ਦਾ ਨੁਕਸਾਨ ਤਾਂ ਜੀ ਸਰ ਹੋ ਗਿਆ ਜੀ ਸਰ ਕਾਫੀ, ਤੇ ਡਰਾਈਵਰ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਕਿਹੜਾ ਕੌਣ ਕਿੱਥੇ ਆ।
ਇਹ ਗੱਡੀ ਕਹਿੰਦੇ ਘੁੰਮ ਕੇ ਜਿਹੜੇ ਦੋ ਰੋਡ ਕ੍ਰੋਸ ਕਰਕੇ ਇੱਧਰ ਆਈ ਹੈ ਜੀ।
ਹਾਂਜੀ, ਦੱਸਿਆ ਤਾਂ ਇੱਦਾਂ ਹੀ ਗਿਆ ਵਾ, ਮੈਂ ਦੋ ਰੋਡ ਕ੍ਰੋਸ ਕਰਕੇ ਇੱਧਰ ਗੱਡੀ ਆਈ ਆ ਇਹ। ਤੇ
ਇਹ CNG cylinder ਵੀ ਇਹਦੇ ਵਿੱਚ ਲੱਗੇ ਹੋਏ ਜੀ?
ਹਾਂਜੀ, ਚਾਰ ਸਿਲੰਡਰ ਲੱਗੇ CNG।
ਠੀਕ ਹੈ ਜੀ ਉਹ?
ਹਾਂਜੀ, ਉਹ ਠੀਕ ਨੇ।
ਲਾ ਲਏ ਆ ਜੀ ਕਿੰਨੇ ਉਹ?
ਹਾਂਜੀ, ਉਹ ਖੋਲ੍ਹਤੇ ਆ।
ਕੋਈ ਹਲੇ ਪਤਾ ਨਹੀਂ ਲੱਗਾ ਅੱਗ ਦੇ ਕਾਰਨ ਦਾ ਪਤਾ ਨਹੀਂ ਲੱਗਾ ਜੀ ਕੀ ਕਾਰਨ ਰਿਹਾ ਅੱਗ ਲੱਗਣ ਦਾ?
ਨਹੀਂ ਸਰ, ਅੱਗ ਦਾ ਨਹੀਂ ਕੋਈ ਕਾਰਨ ਦਾ ਪਤਾ ਲੱਗਿਆ ਜੀ।
ਡਰਾਈਵਰ ਤੇ ਹੈਲਪਰ ਕੋਈ ਵੀ ਨਹੀਂ ਮੌਕੇ ਤੇ ਮਿਲਿਆ ਜੀ?
ਨਹੀਂ ਨਹੀਂ ਸਰ, ਮੌਕੇ 'ਤੇ ਕੋਈ ਵੀ ਨਹੀਂ, ਸਾਰੇ ਫਰਾਰ ਨੇ।
ਕਿੱਧਰੋਂ ਗੱਡੀ ਕਿੱਧਰ ਜਾ ਰਹੀ ਸੀ?
ਇਹ ਗੱਡੀ ਜਿਹੜੀ ਆ ਗੁਰਾਇਆ ਸਾਈਡ ਤੋਂ ਲੁਧਿਆਣਾ ਸਾਈਡ ਨੂੰ ਜਾ ਰਹੀ ਸੀਗੀ। ਜਦੋਂ ਡੀਕੇ ਮੋਰੀ ਢਾਬਾ ਲਾਗੇ ਆਈ ਤੇ ਇਹਦਾ ਕਿਤੇ ਜਾਂ ਤਾਂ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਹਲੇ ਕੋਈ ਗੱਲ ਕਲੀਅਰ ਨਹੀਂ ਹੈਗੀ, ਜਾਂ ਡਰਾਈਵਰ ਨੂੰ ਕਿਤੇ ਨੀਂਦ ਆ ਗਈ ਹੋਊਗੀ। ਗੱਡੀ ਦੂਸਰੀ ਸਾਈਡ ਤੋਂ ਇੱਧਰਲੇ ਪਾਸੇ ਨੂੰ ਆ ਗਈ, ਸਲਿੱਪ ਰੋਡ ਤੇ ਆ ਕੇ ਇਹਨੂੰ ਅੱਗ ਲੱਗ ਗਈ ਜੀ।
ਤੇ ਪਤਾ ਲੱਗਾ ਜੀ ਕਾਰਨ ਕੀ ਰਿਹਾ ਹੋਊਗਾ ਇਹਦਾ ਹਾਦਸਾ? ਡਰਾਈਵਰ ਜਾਂ ਕੋਈ ਹੈਲਪਰ ਵਗੈਰਾ ਕੋਈ ਮਿਲਿਆ ਨਹੀਂ ਹਲੇ?
ਨਹੀਂ, ਹਾਲੇ ਤਾਈਂ ਕੋਈ ਬੰਦਾ ਨਹੀਂ ਆਇਆ ਜੀ। ਡਰਾਈਵਰ ਮੌਕੇ ਤੋਂ ਚਲਾ ਗਿਆ, ਨਾ ਕੋਈ ਹੈਲਪਰ ਨਾਲ। ਉੱਦਾਂ ਜਿਹੜੀ ਮੌਕੇ ਤੇ ਆ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਆ ਕੇ, ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਟਾਈਮ ਨਾਲ ਆ ਗਈਆਂ, ਵਿਦਨ 10-15 ਮਿੰਟ ਤੋਂ ਪਹਿਲਾਂ ਆ ਗਈਆਂ ਗੱਡੀਆਂ।
ਕਿੰਨੀ ਗੱਡੀਆਂ ਲੱਗ ਗਈਆਂ ਜੀ ਫਾਇਰ?
ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ ਫਿਲੌਰ ਤੋਂ, ਉਹਨੇ ਆ ਕੇ ਅੱਗ ਤੇ ਕਾਬੂ ਪਾਇਆ ਜੀ।
ਖਬਰ ਗੁਰਾਇਆ ਤੋਂ ਹੈ, ਜਿੱਥੇ ਕਿ ਭੇਤ ਭਰੇ ਹਾਲਾਤਾਂ ਵਿੱਚ ਬ੍ਰੈਡ ਕੰਪਨੀ ਦੀ ਗੱਡੀ ਨੂੰ ਭਿਆਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਅੱਗ ਨਾਲ ਕਿਸੇ ਵੀ ਪ੍ਰਕਾਰ ਦਾ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ, ਜਦਕਿ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਜਾਣਕਾਰੀ ਸਾਂਝੀ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਕਤ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਬ੍ਰੈਡ ਕੰਪਨੀ ਦੀ ਗੱਡੀ ਗੁਰਾਇਆ ਤੋਂ ਲੁਧਿਆਣਾ ਵਾਲੀ ਸਾਈਡ ਜਾ ਰਹੀ ਸੀ ਕਿ ਰਸਤੇ ਵਿੱਚ ਭੇਦ ਭਰੇ ਹਾਲਾਤਾਂ ਵਿੱਚ ਗੱਡੀ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਗੱਡੀ ਚਾਲਕ ਗੱਡੀ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਿਲੌਰ ਤੋਂ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਤੇ ਜਿਨ੍ਹਾਂ ਨੇ ਅੱਗ ਉੱਤੇ ਬੜੀ ਹੀ ਮੁਸ਼ਕਲ ਨਾਲ ਕਾਬੂ ਪਾਇਆ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।